ਅੱਜ ਟੀਚਰ ਡੇ ਦੇ ਸ਼ੁਭ ਮੌਕੇ ਦੇ ਉੱਤੇ Rotary Club Samana Dynamic ਵੱਲੋਂ ਵਿਵੇਕ ਭਾਰਤੀ ਸਕੂਲ ਸਮਾਣਾ ਵਿਖੇ ਅਧਿਆਪਕਾਂ ਨੂੰ ਸਨਮਾਨਿਤ ਕੀਤਾ ਗਿਆ ਹੈ।
ਬੇਟਾ, ਅੱਜ ਪਹਿਲਾਂ ਤਾਂ ਤੁਹਾਨੂੰ ਦੱਸ ਦਈਏ ਕਿ ਆਪਾਂ ਇਹ ਛੋਟਾ ਜਿਹਾ ਫੰਕਸ਼ਨ ਹੈ ਜਿਹੜਾ organise ਕੀਤਾ, ਇਹ ਕਿਉਂ ਕੀਤਾ ਹੈ? ਅੱਜ ਸਾਡੇ ਵਿੱਚ ਸਾਡੇ ਮਹਿਮਾਨ ਆਏ ਨੇ, ਖਾਸ ਕੀ ਉਦੇਸ਼ ਹੈ ਇਹਨਾਂ ਦੇ ਇੱਥੇ ਪਹੁੰਚਣ ਤੇ।
ਰੋਟਰੀ ਕਲੱਬ Samana ਡਾਇਨਾਮਿਕ ਪ੍ਰਧਾਨ ਅਨਿਲ ਗਰਗ ਚੁਟਕਾ ਜੀ ਦੀ ਅਗਵਾਈ ਹੇਠ।
ਤਾਂ ਸਾਰੇ ਬੱਚੇ ਪਲੀਜ਼, ਆਪਾਂ ਪੰਜ ਦਸ ਮਿੰਟ ਲਾਣੇ ਨੇ, ਤੁਸੀਂ ਸ਼ੋਰ ਨਹੀਂ ਕਰਨਾ। ਇਹ ਸਮਾਰੋਹ ਹੈ, ਇਹ ਕਿਉਂ ਰੱਖਿਆ ਹੈ? ਤਾਂ ਉਸ ਦੇ ਲਈ ਬੇਟਾ ਤੁਹਾਡਾ ਸਹਿਯੋਗ ਬੜਾ ਜ਼ਰੂਰੀ ਹੈ ਕਿ ਤੁਸੀਂ ਆਰਾਮ ਨਾਲ ਸੁਣੋ, ਠੀਕ ਹੈ? ਉਹ ਤੁਹਾਡੇ ਲਈ ਰਿਫਰੈਸ਼ਮੈਂਟ ਦੇ ਤੌਰ ਤੇ ਸਤਿਕਾਰਯੋਗ ਰੋਟਰੀ ਕਲੱਬ ਸਮਾਣਾ ਪ੍ਰਧਾਨ ਸ਼੍ਰੀ ਅਨਿਲ ਕੁਮਾਰ ਜੀ, ਦਰਸ਼ਨ ਮਿੱਤਲ ਜੀ, ਐਮਸੀ ਸਾਹਿਬਾਨ ਤੇ ਹੋਰ ਬਹੁਤ ਸਾਰੇ ਮਹਿਮਾਨ ਜਿਨ੍ਹਾਂ ਦੇ ਮੈਂ ਸ਼ਾਇਦ ਨਾਂ ਨਹੀਂ ਜਾਣਦਾ, ਲੇਕਿਨ ਸਾਡੇ ਲਈ ਸਾਰੇ ਹੀ ਅਜੀਜ਼ ਨੇ, ਸਾਡੇ ਇਸ ਸਕੂਲ ਦੇ ਵਿੱਚ ਪਹੁੰਚੇ ਨੇ, ਇਸ ਫੁਲਵਾੜੀ ਦੇ ਵਿੱਚ ਪਹੁੰਚੇ ਨੇ। ਅਸੀਂ ਸਮੂਹ ਸਟਾਫ ਵੱਲੋਂ ਇਹਨਾਂ ਦਾ welcome ਕਰਦੇ ਹਾਂ ਤੇ ਧੰਨਵਾਦ ਵੀ ਕਰਦੇ ਹਾਂ ਇਹਨਾਂ ਦਾ, ਕਿਉਂਕਿ ਅੱਜ ਦਾ ਜੋ ਦਿਨ ਹੈ ਬੇਟਾ, ਤੁਸੀਂ ਸਾਹਮਣੇ ਬੈਨਰ ਤੇ ਪੜ੍ਹ ਹੀ ਰਹੇ ਹੋ ਕਿ ਟੀਚਰਸ ਡੇ ਦੇ ਤੌਰ ਤੇ ਜਾਣਿਆ ਜਾਂਦਾ ਪੰਜ ਸਤੰਬਰ ਨੂੰ ਭਾਰਤ ਦੇ ਵਿੱਚ, ਪੂਰੇ ਭਾਰਤ ਵਰਸ਼ ਦੇ ਵਿੱਚ ਅੱਜ ਅਧਿਆਪਕ ਦਿਵਸ ਦੇ ਤੌਰ ਤੇ ਇਹ ਦਿਨ ਮਨਾਇਆ ਜਾ ਰਿਹਾ ਹੈ। ਅੱਜ ਦੇ ਦਿਨ ਸਾਡੇ ਬਹੁਤ ਹੀ ਮਹਾਨ ਦਾਰਸ਼ਨਿਕ, ਫਿਲਾਸਫਰ, ਭਾਰਤ ਦੇ ਪਹਿਲੇ ਉਪ ਰਾਸ਼ਟਰਪਤੀ ਡਾਕਟਰ ਸਰਵਪੱਲੀ ਰਾਧਾ ਕ੍ਰਿਸ਼ਨਨ ਜੀ ਦਾ ਹੋਇਆ ਇਸ ਪੰਜ ਸਤੰਬਰ ਵਾਲੇ ਦਿਨ। ਤੋਂ ਮਹਾਨ ਅਧਿਆਪਕ ਹੋਣ ਦੇ ਨਾਤੇ ਉਹ ਇਨਸਾਨ ਵੀ ਸੀ।
ਪਹਿਲਾਂ ਮੈਂ ਆਪਣੇ ਵੱਲੋਂ, ਆਪਣੇ ਕਲੱਬ ਵੱਲੋਂ ਟੀਚਰ ਡੇ ਦੇ ਮੌਕੇ ਤੇ ਸਾਰੇ ਟੀਚਰ ਸਾਹਿਬਾਨ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ ਹਾਂ। ਔਰ ਮੈਂ ਤਾਂ ਇਹੀ ਕਹਾਂਗਾ, ਜਿਹੜੇ ਟੀਚਰ ਵਰਗ ਹੈਗਾ, ਉਹ ਸਾਡੇ ਕੰਟਰੀ ਦਾ ਆਉਣ ਵਾਲਾ ਭਵਿੱਖ ਨੂੰ ਬਣਾਉਣ ਵਾਲੇ ਹੈਗੇ ਨੇ ਇਹ, ਕਿਉਂਕਿ ਇਹਨਾਂ ਨੇ ਸਟੂਡੈਂਟਸ ਨੂੰ ਪੜ੍ਹਾ ਕੇ ਕਿਸੇ ਨੇ ਡਾਕਟਰ ਬਣਨਾ ਹੈ, ਕਿਸੇ ਨੇ ਇੰਜੀਨੀਅਰ ਬਣਨਾ ਹੈ, ਕਿਸੇ ਨੇ ਸਾਇੰਟਿਸਟ ਬਣਨਾ ਹੈ। ਇਹਨਾਂ ਤੋਂ ਹੀ ਸੇਧ ਲੈ ਕੇ ਬੱਚੇ ਪੜ੍ਹਦੇ ਨੇ। ਅਗਰ ਇਹ ਮਿਹਨਤ ਕਰਨਗੇ ਤਾਂ ਸਾਡੇ ਦੇਸ਼ ਦਾ ਭਵਿੱਖ ਬਣੇਗਾ। ਇਹਨਾਂ ਦਾ ਦੇਸ਼ ਦੇਸ਼ ਦੇ ਭਵਿੱਖ ਬਣਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ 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 ਹੈਗਾ। ਮੈਂ ਫਿਰ ਇੱਕ ਵਾਰ ਇਹਨਾਂ ਨੂੰ ਸਭ ਨੂੰ ਮੁਬਾਰਕਾਂ ਦਿੰਦਾ ਜੀ। Thank you ਜੀ।
ਬੇਟਾ, ਸੁਣੋ ਸਾਰੇ ਪਲੀਜ਼।
ਅੱਜ ਆਪਾਂ ਸਾਰੇ Rotary Club Samana Dynamic ਦੀ ਟੀਮ ਵਿਵੇਕ ਭਾਰਤੀ ਸਕੂਲ ਦੇ ਵਿੱਚ ਇਕੱਠੇ ਹੋਏ ਹਾਂ। ਅੱਜ ਦਾ ਜੋ ਵਿਸ਼ਾ ਹੈ, ਉਹ ਹੈ ਟੀਚਰਸ ਡੇ ਦੇ ਉੱਤੇ। ਟੀਚਰਸ ਡੇ ਟੀਚਰਸ ਡੇ ਉਹ ਦਿਨ ਹੈ, ਟੀਚਰਸ ਬੱਚਿਆਂ ਨੂੰ ਪੜ੍ਹਾ ਕੇ ਬੱਚਿਆਂ ਨੂੰ ਡਾਕਟਰ ਬਣਾਉਂਦੇ ਨੇ, ਬੱਚਿਆਂ ਨੂੰ ਵਕੀਲ ਬਣਾਉਂਦੇ ਨੇ, ਬੱਚਿਆਂ ਨੂੰ ਕੋਈ ਕਿਹੜੀ ਲਾਈਨ 'ਚ ਚਲਾ ਜਾਂਦਾ, ਕੋਈ ਇੰਜੀਨੀਅਰ ਚਲਾ ਜਾਂਦਾ, ਕੋਈ ਕਿਤੇ ਚਲਾ ਜਾਂਦਾ। ਉਹ ਸਾਰੀਆਂ ਚੀਜ਼ਾਂ ਟੀਚਰਸ ਦੀ ਦੇਣ ਹੈ। ਮਾਂ-ਬਾਪ ਤੋਂ ਇੱਕ ਰੁਤਬਾ ਵੀ ਉੱਪਰ ਆਪਾਂ ਟੀਚਰਸ ਨੂੰ ਕਿਤੇ ਦੇ ਸਕਦੇ ਹਾਂ, ਜਿਹੜੇ ਤੁਹਾਡੀ ਜ਼ਿੰਦਗੀ ਬਣਾਉਂਦੇ ਨੇ।
ਤੇ ਪ੍ਰਿੰਸੀਪਲ ਸਾਹਿਬ, ਅਸੀਂ ਇਸ ਸਕੂਲ ਦੇ ਵਿੱਚ ਹਮੇਸ਼ਾ ਹੀ ਤੁਹਾਨੂੰ ਸਾ- ਇਹ ਹਮੇਸ਼ਾ ਹੀ ਕਹਿੰਦੇ ਰਹਿੰਦੇ ਹਾਂ ਵੀ ਅਸੀਂ ਇੱਥੇ ਤੱਕ ਪਹੁੰਚਦਾ ਨਹੀਂ ਕੋਈ। ਸਾਡੀ ਟੀਮ ਹਮੇਸ਼ਾ ਹੀ ਸਕੂਲ ਦੇ ਉੱਤੇ ਧਿਆਨ ਦਿੰਦੀ ਹੈ ਕਿ ਇਹ ਸਕੂਲ ਦੇ ਵਿੱਚ ਬੱਚਿਆਂ ਨੂੰ ਕੋਈ ਅਧਿਆਪਕ ਦੀ, ਜਿਵੇਂ ਅਸੀਂ ਇਕੱਤੀ ਮਾਰਚ ਨੂੰ ਅਸੀਂ ਜਿਵੇਂ ਇਹਨਾਂ ਬੱਚਿਆਂ ਦਾ ਰਿਜ਼ਲਟ ਆਉਣਾ ਹੈ, ਰਿਜ਼ਲਟ ਦੇ ਉੱਤੇ ਸਕਾਲਰਸ਼ਿਪ ਰੱਖੀ ਹੈ। ਜਿਹੜੇ ਬੱਚੇ ਫਸਟ, ਸੈਕਿੰਡ, ਥਰਡ ਆਉਣਗੇ, ਅਸੀਂ ਆਪਣੇ ਕਲੱਬ ਵੱਲੋਂ ਸਕਾਲਰਸ਼ਿਪ ਦੇਵਾਂਗੇ। ਤੇ ਇਹ ਮੈਡਮ ਦਾ ਜੋ ਮੈਡਮ ਉਰੇ ਵਰਕ ਕਰ ਰਹੇ ਨੇ, ਸੇਵਾ ਕਰ ਰਹੇ ਨੇ, ਤੇ ਅਸੀਂ ਬਹੁਤ ਧੰਨਵਾਦ ਹਾਂ, ਬਹੁਤ ਰਿਣੀ ਹਾਂ ਇਹਨਾਂ ਦੇ ਕਿ ਉਹ ਐਸੇ ਬੱਚਿਆਂ ਨੂੰ ਪੜ੍ਹਾ ਕੇ ਇਹਨਾਂ ਨੂੰ ਅੱਗੇ ਲੈ ਕੇ ਜਾ ਰਹੇ ਨੇ। Thank you.
ਤੋਂ ਪਹਿਲਾਂ ਮੈਂ ਸਮਾਜ ਨੂੰ ਸੇਧ ਦੇਣ ਵਾਲੇ, ਸਮਾਜ 'ਚ ਅਹਿਮ ਭੂਮਿਕਾ ਨਿਭਾਉਣ ਵਾਲੇ ਅਧਿਆਪਕਾਂ ਨੂੰ ਅੱਜ ਦੇ ਇਸ ਦਿਨ ਤੇ ਬਹੁਤ-ਬਹੁਤ ਮੁਬਾਰਕ ਦਿੰਦਾ ਤੇ ਇਹਨਾਂ ਨੂੰ ਇੱਕ ਬੇਨਤੀ ਕਰਦਾ ਵੀ ਜੋ ਪ੍ਰਮਾਤਮਾ ਨੇ ਇਹਨਾਂ ਦੀ ਡਿਊਟੀ ਲਗਾਈ ਹੈ, ਵੀ ਉਸ ਨੂੰ ਇੰਨੀ ਤਹਿ ਦਿਲੀ ਨਾਲ ਨਿਭਾਓ ਕਿ ਸਾਡੇ ਜਿਹੜੇ ਕੱਚੇ ਪੱਥਰ ਨੇ, ਇਹਨਾਂ ਨੂੰ ਇਹੋ ਜਿਹਾ ਤਰਾਸ਼ ਕੇ ਦਿਓ ਵੀ ਇਹ ਸਮਾਜ ਦੇ ਵਿੱਚ ਇੱਕ ਅਹਿਮ ਭੂਮਿਕਾ ਨਿਭਾਉਣ। ਸਾਡੇ ਕਲੱਬ ਵੱਲੋਂ ਜੋ ਉਪਰਾਲਾ ਕੀਤਾ ਗਿਆ ਹੈ, ਇਹਦੇ ਨਾਲ ਤੁਹਾਡਾ ਇੱਕ ਮਨੋਬਲ ਉੱਚਾ ਕਰਨ ਦਾ ਜ਼ਰੀਆ ਹੈ ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਸਾਡੇ ਇਸ ਕਲੱਬ ਵੱਲੋਂ ਜੋ ਵੀ ਸਹਿਯੋਗ ਇਸ ਸੰਸਥਾ ਨੂੰ ਦਿੱਤਾ ਜਾਵੇਗਾ, ਅਸੀਂ ਉਹਦਾ ਕਦੇ ਪਿੱਛੇ ਨਹੀਂ ਹਟਾਂਗੇ ਉਸ ਵਿੱਚੋਂ। ਇਸ ਲਈ ਅੱਜ ਦਾ ਮੈਂ ਫੇਰ ਤੁਹਾਨੂੰ ਬਹੁਤ ਬਹੁਤ ਮੁਬਾਰਕ ਦਿੰਦਾ। ਧੰਨਵਾਦ।
ਇਹ ਸਾਡੇ ਮੈਡਮ ਪ੍ਰਿਤਪਾ ਜੀ, ਅਹ ਮੈਂ ਜਿਵੇਂ ਦੱਸਿਆ ਕਿ ਦੋ ਹਜ਼ਾਰ ਨੌਂ ਤੋਂ ਲਗਭਗ।